ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਤੇ ਇੱਥੇ ਟਾਈਮ ਹੈ ਸਵੇਰ ਦਾ ਤੇ ਐਤਵਾਰ ਦਾ ਦਿਨ ਹੈ। ਤੇ ਅੱਜ ਗਰਮੀ ਬਹੁਤ ਜ਼ਿਆਦਾ ਸੀਗੀ ਸਵੇਰੇ, ਤੇ ਇਸ ਕਰਕੇ ਆਪਾਂ ਸਾਰੇ ਫੁੱਲਾਂ ਨੂੰ ਪਾਣੀ ਵਗੈਰਾ ਲਾਤਾ ਤੇ ਫਰਸ਼ ਵੀ ਧੋਤਾ। ਤੇ ਡੇਲੀ ਇਹਨਾਂ ਨੂੰ ਪਾਣੀ ਲਾਉਣਾ ਪੈਂਦਾ, ਕਿਉਂਕਿ ਕੁਛ ਤਾਂ ਗਮਲਿਆਂ ਵਿੱਚ ਲੱਗੇ ਹੋਏ ਆ ਫੁੱਲ ਤੇ ਉਹਨਾਂ ਨੂੰ ਵੀ ਭਰਨਾ ਪੈਂਦਾ। ਤੇ ਉਸ ਤੋਂ ਬਾਅਦ ਕਹਿੰਦੇ ਵੀ ਖਾਣੇ ਅੱਜ ਆਲੂ ਵਾਲੇ ਪਰੌਂਠੇ। ਤੇ ਇੱਥੇ ਮੈਂ ਆਲੂ ਲਿਆ ਕੇ ਤੇ ਇਹਨਾਂ ਨੂੰ ਧੋ ਲਿਆ, ਤੇ ਧੋ ਕੇ ਇਹਨਾਂ ਨੂੰ ਆਪਾਂ ਉਬਾਲ ਲਾਂਗੇ, ਛਿੱਲਣਾ ਨਹੀਂ, ਇੱਦਾਂ ਹੀ ਰੱਖ ਦੇਣੇ ਆ ਉਬਲਣ ਵਾਸਤੇ। ਤੇ ਚੰਗੀ ਤਰ੍ਹਾਂ ਧੋ ਲਾਂਗੇ, ਮਿੱਟੀ ਮੁੱਟੀ ਜਿਹੜੀ ਲੱਗੀ ਉਹ ਉਤਾਰ ਲਾਂਗੇ ਆਪਾਂ। ਤੇ ਬਣਾਵਾਂਗੇ ਅੱਜ ਆਲੂ ਵਾਲੇ ਪਰੌਂਠੇ, ਕਿਉਂਕਿ ਅੱਜ ਸਾਰੇ ਘਰੇ ਹੈ ਤੇ ਇਸ ਕਰਕੇ ਕਹਿੰਦੇ ਵੀ ਅੱਜ ਛੁੱਟੀ ਦਾ ਦਿਨ ਹੈ ਤੇ ਖਾਣੇ ਆ ਪਰੌਂਠੇ, ਤੇ ਬਣਾਵਾਂਗੇ ਆਲੂ ਵਾਲੇ ਪਰੌਂਠੇ। ਤੇ ਆਲੂ ਆਪਾਂ ਉਬਲਣੇ ਰੱਖਤੇ ਸੀਗੇ ਤੇ ਹੁਣ ਆਪਾਂ ਲਿਆਣੇ ਆ ਪਿਆਜ਼, ਘਰ ਦੇ ਲਾਏ ਹੋਏ ਸੀਗੇ ਹਰੇ ਪਿਆਜ਼। ਤੇ ਪਰੌਂਠਿਆਂ 'ਚ ਇਹਨਾਂ ਨੂੰ ਵੀ ਆਪਾਂ ਪਾ ਲਾਂਗੇ, ਬਹੁਤ ਸਵਾਦ ਬਣਦੇ ਆ। ਹਰਾ ਪਿਆਜ਼ ਪਾਵਾਂਗੇ, ਦੋ ਤਿੰਨ ਪੱਟ ਕੇ ਲੈ ਜੰਨੇ ਆ। ਤੇ ਵਾਹਵਾ ਸਾਰਾ ਆਪਾਂ ਧਨੀਆ ਪਾਵਾਂਗੇ। ਤੇ ਪਰ ਧਨੀਆ ਸਾਰਾ ਜਿਹੜਾ ਆ ਪੱਕ ਗਿਆ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ ਤੇ ਇਸ ਕਰਕੇ ਧਨੀਆ ਆਪਣਾ ਥੋੜ੍ਹਾ ਹੈ ਤਾਂ ਪੱਕਾ ਹੀ ਆ। ਚਲੋ ਕੋਈ ਨਹੀਂ, ਪਰੌਂਠਿਆਂ ਜੋਗਾ ਹੈਗਾ ਆ, ਆਪਾਂ ਪਾ ਲੈਣਾ। ਤੇ ਕਿਉਂਕਿ ਸਰਦੀਆਂ ਦੀ ਖੇਤੀ ਆ ਤੇ ਇਸ ਕਰਕੇ ਜਦੋਂ ਜ਼ਿਆਦਾ ਗਰਮੀ ਪੈਂਦੀ ਆ ਤੇ ਫਿਰ ਪੱਕ ਜਾਂਦਾ ਆ। ਤੇ ਵਿੱਚ ਆਪਾਂ ਹਰਾ ਪਿਆਜ਼, ਧਨੀਆ ਤੇ ਹਰੀਆਂ ਮਿਰਚਾਂ ਵੀ ਪਾ ਲਾਂਗੇ। ਤੇ ਸਬਜ਼ੀ ਆਪਣੇ ਤਕਰੀਬਨ ਸਾਰੀ ਘਰ ਦੀ ਹੋਈ ਹੁੰਦੀ ਹੈ। ਤੇ ਲਓ ਜੀ, ਆਪਣੇ ਆਲੂ ਵੀ ਉਬਲ ਗਏ ਇੱਧਰ। ਤੇ ਸਾਰੇ ਲੂਣ ਮਿਰਚ ਮਸਾਲੇ ਪਾ ਲਏ ਵਿੱਚ, ਹਰਾ ਧਨੀਆ ਪਿਆਜ਼ ਕੱਟ ਕੇ ਪਾ ਲਿਆ ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੇ ਇੱਧਰ ਰੈਡੀ ਹੈ ਪਰੌਂਠੇ, ਗਰਮ ਗਰਮ ਖਾਣ ਵਾਸਤੇ ਬਹਿ ਗਏ। ਕਹਿੰਦੇ ਵੀ ਭੁੱਖ ਲੱਗੀ ਬਹੁਤ ਜ਼ਿਆਦਾ ਤੇ ਜਲਦੀ ਜਲਦੀ ਬਣਾਓ ਤੇ ਖਾਈਏ। ਤੇ ਟਾਈਮ ਵੀ ਕਾਫੀ ਹੋ ਗਿਆ ਸੀਗਾ ਬਣਾਉਂਦੇ ਕਰਦੇ, ਤੇ ਵਿੱਚ ਹੋਰ ਕੰਮ ਕਿੰਨੇ ਹੋ ਜਾਂਦੇ ਆ, ਭਾਂਡੇ ਧੋ ਲਓ, ਕਿੰਨੇ ਕੰਮ ਹੋ ਗਿਆ, ਤੇ ਇਸ ਕਰਕੇ ਥੋੜ੍ਹੇ ਲੇਟ ਹੋ ਗਏ। ਤੇ ਹੁਣ ਸਾਰਿਆਂ ਨੂੰ ਭੁੱਖ ਲੱਗੀ ਹੈ ਤੇ ਜਲਦੀ ਜਲਦੀ ਆਪਾਂ ਪਰੌਂਠੇ ਬਣਾ ਦਿੰਨੇ ਆ। ਤੇ ਲਓ ਜੀ, ਆਪਣੇ ਪਰੌਂਠੇ ਵੀ ਬਣ ਕੇ ਤਿਆਰ ਹੈ ਗਰਮ ਗਰਮ। ਤੇ ਇੱਧਰ ਪ੍ਰਭ ਵੀ ਬਹਿ ਗਿਆ ਖਾਣ ਵਾਸਤੇ। ਹੁਣ ਆਪਾਂ ਤੋੜਾਂਗੇ ਸਬਜ਼ੀ। ਤੇ ਅੱਜ ਘਰੇ ਆਏ ਸੀ ਗੈਸਟ, ਤੇ ਥੋੜ੍ਹੀ ਉਹਨਾਂ ਵਾਸਤੇ ਤੋੜ ਲਾਂਗੇ ਚੱਪਣ ਕੱਦੂ ਵਗੈਰਾ, ਥੋੜ੍ਹੀਆਂ ਸ਼ਿਮਲਾ ਮਿਰਚਾਂ, ਤੇ ਉਹਨਾਂ ਨੂੰ ਤੋੜ ਕੇ ਦੇ ਦਾਂਗੇ ਆਪਾਂ, ਕਿਉਂਕਿ ਇੰਨੀ ਸਬਜ਼ੀ ਲੱਗਦੀ ਬਹੁਤ ਜ਼ਿਆਦਾ ਤੇ ਇਸ ਕਰਕੇ ਆਪਾਂ ਕਿੰਨੀ ਕੁ ਖਾ ਲੈਣੀ ਹੁੰਦੀ ਆ। ਤੇ ਸਾਰਿਆਂ ਨੂੰ ਆਪਾਂ ਜੋ ਵੀ ਨੇੜੇ ਆਪਣੇ ਰਹਿੰਦੇ ਆ ਆਸ ਪੜੋਸ 'ਚ, ਉਹਨਾਂ ਨੂੰ ਦੇ ਦਈਦੀ ਆ, ਸਾਰਿਆਂ ਨੂੰ ਵੰਡ ਕੇ ਖਾਈਦੀ ਆ।
ਤੇ ਚੱਪਣ ਕੱਦੂ ਤੋੜ ਲੈਂਦੇ ਆ, ਤਕਰੀਬਨ ਡੇਲੀ ਤੋੜੀਦੇ ਆ, ਕੋਈ ਨਾ ਕੋਈ ਜਦੋਂ ਆ ਜਾਂਦਾ ਫਿਰ ਸਾਰਿਆਂ ਨੂੰ ਕੁਛ ਨਾ ਕੁਛ ਦੇ ਦਈਦੀ ਹੈ ਸਬਜ਼ੀ। ਵੈਸੇ ਤਾਂ ਹਜੇ ਸਟਾਰਟਿੰਗ ਹੀ ਹੈ ਸਬਜ਼ੀ ਦੀ, ਪਰ ਫਿਰ ਵੀ ਹੁੰਦਾ ਚਲੋ ਜੇ ਆਏ ਆ ਤੇ ਆਪਾਂ ਉਹਨਾਂ ਨੂੰ ਖਾਲੀ ਕਿਉਂ ਤੋਰਨਾ, ਕੁਛ ਨਾ ਕੁਛ ਦੇ ਕੇ ਭੇਜਾਂਗੇ। ਤੇ ਇੱਧਰ ਲੱਗੀਆਂ ਆਪਣੀ ਸ਼ਿਮਲਾ ਮਿਰਚਾਂ। ਇਹ ਬੂਟੇ ਥੋੜ੍ਹੇ ਛੋਟੇ ਆ, ਇਹਨਾਂ ਨੇ ਹਜੇ ਫਲ ਚੱਕਿਆ ਹੈ, ਛੋਟੇ ਛੋਟੀਆਂ ਲੱਗੀਆਂ ਹੈ, ਕੋਈ ਜ਼ਿਆਦਾ ਬੜੀਆਂ ਨਹੀਂ ਹੈਗੀਆਂ। ਆਹ ਇੱਕ ਲੱਗੀ ਸੀ, ਮੈਂ ਤੋੜ ਲਈ ਇਹਦੇ ਨਾਲੋਂ। ਤੇ ਇੱਧਰ ਆਪਾਂ ਹੁਣ ਦੂਜੀ ਸਾਈਡ ਆ ਗਏ ਆ ਤੇ ਇੱਧਰ ਕਾਫੀ ਫਲ ਚੱਕਿਆ ਹੋਇਆ ਮਿਰਚਾਂ ਨੇ।
ਆਲੂ ਇਹਦੇ ਵਿੱਚ।
ਆਲੂ ਤਾਂ ਪਾਉਣੇ ਹੀ ਪੈਣੇ ਆਪਾਂ ਨੂੰ।
ਕਿਉਂਕਿ ਸ਼ਿਮਲਾ ਮਿਰਚਾਂ ਦੇ ਵਿੱਚ ਆਲੂ ਜ਼ਿਆਦਾ ਸਵਾਦ ਲੱਗਦੇ।
ਚਲ ਆਹ ਨਿੱਕੇ ਜਿਹੇ ਬੂਟੇ ਨਾਲ ਹੀ ਕਿੰਨੀਆਂ ਲੱਗੀਆਂ।
ਉਹਦੇ ਉੱਥੇ ਵੀ ਆਂਟੀ, ਉਹਦੇ ਉੱਥੇ ਵੀ ਆ।
ਉਹ ਸਾਰੀਆਂ ਤੋੜਦੀਆਂ, ਜਿਹੜੀਆਂ ਛੋਟੀਆਂ ਵਾਲੀਆਂ ਉਹ ਨਹੀਂ ਤੋੜਦੀ।
ਆ
ਫੜਿਓ।
ਨਹੀਂ, ਤੇਰਾ ਦੋ ਤਾਂ ਹੋਵੇ, ਦੋ ਡੰਗ ਤਾਂ ਹੋਣ ਤੇਰੇ।
ਨਹੀਂ, ਦੋ ਡੰਗ ਹੋ ਜਾਣੇ ਆ, ਹੁਣ ਵਾਧੂ ਲੱਗੀਆਂ ਆਪਾਂ ਨੂੰ। ਆਹ ਛੋਟੀ ਜਿਹੀ ਰਹਿਣ ਹੀ ਦਿੰਨੀ ਹੈ ਨਾ ਹਜੇ।
ਇਹ ਰਹਿਣ ਦੇ ਹਜੇ। ਤੇਰੇ ਕੋਲ ਹੈਗੀਆਂ ਉਨੀਆਂ ਕੁ, ਉਹ ਤਿੰਨ ਚਾਰ, ਆਹ ਚਾਰ ਪੰਜ ਉਹ ਹੈਗੀਆਂ, ਤੇਰੇ ਕੋਲ ਹੈਗੀਆਂ ਉਨੀ ਕੁ। ਇਹ ਤਾਂ ਸਟਾਰਟ ਹੋਈ ਹੈ ਨਾ ਸਬਜ਼ੀ।
ਲੱਗੀਆਂ ਦੇਖੋ ਹਨਾ, ਚਾਰ ਚਾਰ ਪੰਜ ਪੰਜ ਗੁੱਛੇ ਵਾਲੀਆਂ।
ਆਹ ਬਹੁਤ ਸੋਹਣੀ,
ਬੂਟਾ ਨਿੱਕਾ ਜਿਹਾ ਤੇ ਚੱਲ
ਉਹ ਵੱਡੀ ਜਿਹੀ ਤੋੜ।
ਵੈਸੇ ਤਾਂ ਭਰ ਕੇ ਬਣਾਉਣ ਵਾਲੀਆਂ ਹਨਾ ਇਹ,
ਚੱਲ ਹੁਣ ਤੂੰ ਕੱਟ ਕੇ ਬਣਾ ਲਈ, ਮੁੜ ਕੇ ਬਣਾ ਲਈ ਭਰ ਕੇ।
ਜ਼ਿਆਦਾ ਲਾਈਆਂ ਨਹੀਂ, ਖਲਾਰੇ ਜਿਹਾ ਬਹੁਤ ਪੈ ਜਾਂਦਾ ਫਿਰ ਇਹਨਾਂ ਦਾ।
ਹੂੰ ਹੂੰ
ਇਹੀ ਬਥੇਰੀਆਂ ਵੱਡੀਆਂ ਹੋ ਜਾਣੀਆਂ ਹੈਗੀਆਂ। ਕਿੰਨੀਆਂ? 2 2 4।
ਗੋਲ ਹੀ ਬਣਾਉਣੀ ਆ ਕਿ ਲੰਬੀਆਂ ਵੀ ਬਣਾਉਣੀਆਂ ਵਿੱਚ?
ਇਹ ਲੰਬੀਆਂ ਤਾਂ ਉਹ ਹੈ ਛੋਟੀਆਂ ਹਜੇ ਹਨਾ।
ਅੱਛਾ, ਆਹ ਇੱਕ ਲੰਬੀ।
ਆਹ ਰਹਿ ਗਈਆਂ ਸੱਚ ਇਸ ਬੂਟੇ ਨਾਲ, ਇੱਕ ਦੋ ਆਹ ਹੈਗੀਆਂ। ਤੇ ਨਾਲ ਹੀ ਅਸੀਂ ਤੋੜ ਲਿਆ ਫਰੂਟ। ਫਰੂਟ ਬਹੁਤ ਲੱਗਿਆ ਹੋਇਆ ਸੀਗਾ ਤੇ ਸਾਰਾ ਪੱਕ ਪੱਕ ਕੇ ਥੱਲੇ ਡਿੱਗੀ ਜਾਂਦਾ ਸੀ, ਤੇ ਇਸ ਕਰਕੇ ਅੱਜ ਸਾਰੇ ਹੀ ਆਪਾਂ ਫਰੂਟ ਤੋੜ ਲਿਆ ਜਿੰਨਾ ਵੀ ਰਹਿੰਦਾ ਸੀਗਾ। ਤੇ ਚਲੋ ਠੀਕ ਹੈ ਜੀ, ਹੁਣ ਸ਼ਾਮ ਦਾ ਟਾਈਮ ਹੈ ਤੇ ਕਰਾਂਗੇ ਰੋਟੀ ਪਾਣੀ ਤਿਆਰ ਤੇ ਆਵਾਂਗੇ ਕਿਸੇ ਨਵੇਂ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।